ਸ਼ਰਮਾ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ ਖਬਰਾਂ ਦੀ। ਇਸ ਵੇਲੇ ਪੰਜਾਬ ਦੇ ਵਿੱਚ ਜੋ ਵਾਪਰ ਰਿਹਾ, ਜੋ ਚੱਲ ਰਿਹਾ, ਉਸ ਤੋਂ ਹੀ। ਅਕਾਲੀ ਦਲ ਦੇ ਬਾਰੇ ਗੱਲ ਕਰੀਏ, ਚਰਚਾਵਾਂ ਕਾਫੀ ਹੋ ਰਹੀਆਂ ਨੇ ਕਿ ਜੋਦੜੀ ਮੁੜ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ, ਪਰ ਐਤਕੀ ਤੇ ਪਿਛਲੀ ਵਾਰ ਵਾਲੀ ਜੋਦੜੀ 'ਚ ਕਹਿੰਦੇ ਫਰਕ ਹੈ। ਸਵਾਲੀਆ ਨਿਸ਼ਾਨ ਹੈ ਕਿ ਕੀ ਇਸ ਵਾਰੀ ਸੁਖਬੀਰ ਬਾਦਲ ਨਿਮਾਣਾ ਸਿੱਖ ਬਣ ਕੇ ਆਇਆ ਜੀ ਜਾਂ ਨਿਮਾਣਾ ਸਿੱਖ ਬਣ ਕੇ ਚਿੱਠੀ ਦਿੱਤੀ ਹੈ?
ਜੀ ਯਾਦ ਹੋਵੇਗਾ ਆਪਣੇ ਦਰਸ਼ਕਾਂ ਦੇ ਸਰੋਤਿਆਂ ਨੇ ਕਿ ਜਦੋਂ ਸਰਦਾਰ ਲਹਿਰ ਵਾਲੇ ਸ਼ਿਕਾਇਤ ਪੱਤਰ ਲੈ ਕੇ ਗਏ
ਜੀ। ਹੂੰ
ਤੇ ਉਸ ਦੇ ਹਵਾਲੇ ਨਾਲ ਸੁਖਬੀਰ ਬਾਦਲ ਨੂੰ ਕਿਹਾ ਗਿਆ ਕਿ ਆ ਜਾ ਭਾਈ, ਆਪਣਾ ਪੱਖ ਰੱਖ, ਤੇ ਸੁਖਬੀਰ ਬਾਦਲ ਆਪਣਾ ਸੁਨੇਹਾ, ਆਪਣਾ ਸਪਸ਼ਟੀਕਰਨ ਜੋ ਵੀ ਲੈ ਕੇ ਗਏ ਦਸਤਾਵੇਜ਼, ਉਹ ਦਸਤਾਵੇਜ਼ਾਂ ਦੇ ਨਾਲ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਸਵੀਰ ਦੇ ਸਾਹਮਣੇ ਖੜ ਕੇ ਝੋਲੀ ਅੱਡ ਕੇ ਕਿਹਾ ਕਿ ਜੀ ਮੇਰੀ ਪਾਰਟੀ ਦੇ ਨਾਤੇ, ਉਸ ਸਮੇਂ ਅਕਾਲੀ ਭਾਜਪਾ ਦੀ ਸਰਕਾਰ ਦੇ ਨਾਤੇ ਜੋ ਕੁਝ ਘਟਨਾਵਾਂ ਵਾਪਰੀਆਂ, ਜਿਹੜੇ ਗੁਨਾਹ ਸਾਡੇ ਤੇ ਲਾਏ ਗਏ, ਜਿਹੜੇ ਦੋਸ਼ ਸਾਡੇ ਤੇ ਲੱਗੇ, ਉਹ ਸਾਰੇ ਪਾਰਟੀ ਦੇ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਵਾਉਣਾ।
ਜੀ ਜੀ। ਹੂੰ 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 ਹੂੰ
ਉਹਨਾਂ ਨੇ ਕਿਹਾ ਕਿ ਕੋਈ ਮੈਂ ਦਲੀਲ ਨਹੀਂ, ਕੋਈ ਮੇਰਾ ਤਰਕ ਨਹੀਂ, ਕੋਈ ਮੇਰਾ ਜਵਾਬ ਨਹੀਂ, ਕੋਈ ਮੇਰਾ ਸਵਾਲ ਨਹੀਂ, ਮੈਂ ਸਾਰੇ ਗੁਨਾਹ ਆਪਣੀ ਝੋਲੀ 'ਚ ਪਾਉਣੇ।
ਜੀ।
ਉਸ ਨੇ ਲੱਗਿਆ ਕਿ ਸੱਚਮੁੱਚ ਸੁਖਬੀਰ ਬਾਦਲ ਨਿਮਾਣਾ ਹੋ ਕੇ ਗਿਆ। ਉਸ ਨੇ ਲੱਗਿਆ ਕਿ ਸੱਚਮੁੱਚ ਸੁਖਬੀਰ ਬਾਦਲ ਨੇ ਤਖਤ ਸਾਹਿਬ ਨੂੰ ਸਮਰਪਿਤ ਕੀਤਾ ਆਪਣੇ ਆਪ, ਉਹਨੇ ਭਰੋਸਾ ਪ੍ਰਗਟਾਇਆ।
ਹਾਂਜੀ। ਹੂੰ ਹੂੰ
ਉਸ ਤੋਂ ਬਾਅਦ ਸਾਰੀ ਪ੍ਰਕਿਰਿਆ ਸ਼ੁਰੂ ਹੋਈ ਹੈ ਨਾ, ਜਥੇਦਾਰ ਸਾਹਿਬ ਦਾ ਮਾਮਲਾ ਆ ਗਿਆ, ਬਲਟੋਹੇ ਵਾਲਾ ਆ ਗਿਆ, ਮੀਟਿੰਗ ਵਾਲਾ ਦੌਰ ਆ ਗਿਆ, ਇਹ ਸਾਰੇ ਆਪਾਂ ਲੰਬੀ ਚਰਚਾ ਕਰ ਚੁੱਕੇ।
ਜੀ ਜੀ ਬਿਲਕੁਲ ਬਿਲਕੁਲ।
ਉਸ ਸਭ ਦੇ ਦਰਮਿਆਨ ਇਹੀ ਜੋੜ ਬਣਦਾ ਗਿਆ ਮਸਲਾ ਕਿ ਜਥੇਦਾਰ ਸਾਹਿਬ ਕਹਿੰਦੇ ਕਿ ਅਸਤੀਫੇ ਦੇ ਕੇ ਆਓ, ਤੇ ਇਹ ਧਿਰ ਕਹਿੰਦੀ ਹੈ ਕਿ ਤੁਸੀਂ ਐਂ ਨਿਬੇੜੋ ਤੇ ਛੇਤੀ ਨਿਬੇੜੋ, ਕੱਲੀ ਧਾਰਮਿਕ ਸਜ਼ਾ ਲਾਓ, ਰਾਜਨੀਤਿਕ ਸਜ਼ਾ ਵੱਲ ਜਾਓ।
ਹੂੰ ਹੂੰ
ਪਰ ਉਸ ਸਭ ਦੇ ਦਰਮਿਆਨ ਸੁਖਬੀਰ ਸਿੰਘ ਬਾਦਲ ਤੇਰਾਂ ਨਵੰਬਰ ਨੂੰ ਚਿੱਠੀ ਲੈ ਕੇ ਚਲੇ।
ਜੀ।
ਆਪਾਂ ਇਹਦਾ ਜ਼ਿਕਰ ਪੂਰੀ ਤਰ੍ਹਾਂ ਪਹਿਲਾਂ ਕਰ ਚੁੱਕੇ ਹਾਂ।
ਹੂੰ ਹੂੰ ਹੂੰ
ਇਹ ਚਾਰ ਪੰਜ ਪੇਜਾਂ ਦੀ ਚਿੱਠੀ 'ਚ ਸੁਖਬੀਰ ਬਾਦਲ ਨੇ ਤੇਰਾਂ ਨਵੰਬਰ ਦੀ ਚਿੱਠੀ 'ਚ ਵਿਸ਼ਾ ਤਾਂ ਜ਼ਰੂਰ ਲਿਖਿਆ ਕਿ ਤਨਖਾਹ ਲਗਾਉਣ ਦੀ ਯੋਜਨਾ, ਪਰ ਪਹਿਲੇ ਪੈਰੇ 'ਚ ਆਪਣੇ ਆਪ ਨੂੰ ਆਪੇ ਬਰੀ ਕਰ ਲਿਆ।
ਹੂੰ ਹੂੰ
ਜਦੋਂ ਉਹਨਾਂ ਨੇ ਲਿਖਿਆ ਕਿ ਇਹ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਖਿਲਾਫ ਲੰਮੇ ਸਮੇਂ ਤੋਂ ਕੀਤੇ ਜਾ ਰਹੇ ਕੂੜ ਪ੍ਰਚਾਰ ਦਾ ਹਿੱਸਾ ਸੀ, ਉਹ ਕਹਿੰਦੇ ਮੇਰੇ ਖਿਲਾਫ ਸ਼ਿਕਾਇਤ ਹੈ ਕਿ ਕੂੜ ਪ੍ਰਚਾਰ ਹੈ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਕਿਹਾ ਕਿ ਜਿਸ ਤਹਿਤ ਸ਼੍ਰੋਮਣੀ ਅਕਾਲੀ ਦਲ ਨੂੰ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਤੌਰ ਤੇ ਬਦਨਾਮ ਕਰਨ ਦਾ ਕੰਮ ਨਿਰੰਤਰ ਚੱਲ ਰਿਹਾ ਹੈ।
ਹੂੰ ਹੂੰ
ਕਿ ਭਰਾਵਾ, ਬਦਨਾਮ ਕੌਣ ਕਰ ਰਿਹਾ? ਤੁਹਾਡੇ ਕਾਰੇ ਤੁਹਾਡੇ ਸਾਹਮਣੇ ਆ ਗਏ।
ਸਹੀ ਸਹੀ ਸਹੀ।
ਮੈਨੂੰ ਬੋਲਣ ਦਾ ਮੌਕਾ ਮਿਲਿਆ, ਤੁਹਾਡੀਆਂ ਗਲਤੀਆਂ ਨੇ ਦਿੱਤਾ, ਤੁਹਾਡੇ ਫੈਸਲਿਆਂ ਨੇ ਦਿੱਤਾ, ਤੁਹਾਡੀ ਕਾਰਗੁਜ਼ਾਰੀ ਨੇ ਦਿੱਤਾ।
ਹੂੰ
ਸੋ ਇਹਦੇ ਵਿੱਚ ਉਹਨਾਂ ਨੇ ਇਹ ਵੀ ਕਹਿਤਾ ਕਿ ਸਾਡੇ ਖਿਲਾਫ ਕੂੜ ਪ੍ਰਚਾਰ ਹੈ, ਇਹ ਵੀ ਕਹਿਤਾ ਕਿ ਸਾਨੂੰ ਬਦਨਾਮ ਕਰਦੀ ਹੈ।
ਹੂੰ
ਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਦੋਸ਼ ਲਾਉਣ ਵਾਲੇ ਖੁਦ ਆਪ ਸਾਰੀ ਉਮਰ ਪਾਰਟੀ ਦੇ ਸਰਕਾਰ ਦੇ ਵੱਡੇ ਅਹੁਦਿਆਂ ਦਾ ਆਨੰਦ ਮਾਣਦੇ ਰਹੇ।
ਹੂੰ
ਸੋ ਫਿਰ ਉਹਨਾਂ ਨੇ ਉਹਨਾਂ ਨੂੰ ਕਚਹਿਰੀ 'ਚ ਖੜਾ ਕੀਤਾ। ਫਿਰ ਅਖੀਰਲੇ ਪਹਿਰੇ 'ਤੇ ਆਪ ਹੀ ਫੈਸਲਾ ਕਰ ਦਿੱਤਾ।
ਕਹਿੰਦੇ ਜੀ, ਮਾਨਯੋਗ ਸਿੰਘ ਸਾਹਿਬ ਜੀ, ਆਪ ਜੀ ਵੱਲੋਂ ਦਾਸ ਨੂੰ ਤਨਖਾਹੀਆ ਕਰਾਰ ਦਿੱਤੇ ਗਏ ਢਾਈ ਮਹੀਨਿਆਂ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ।
ਹਾਂਜੀ।
ਇੱਕ ਨਿਮਾਣੇ ਸੇਵਕ ਸੇਵਕ ਵਜੋਂ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਆਪਣੇ ਆਪ ਨੂੰ ਪੰਥਕ, ਰਾਜਨੀਤਿਕ ਅਤੇ ਸਮਾਜਿਕ ਰੁਝੇਵੇਂ ਤੋਂ ਦੂਰ ਰੱਖਿਆ ਹੋਇਆ। ਪਰ ਅੱਜ ਸਿੱਖ ਪੰਥ ਅਤੇ ਪੰਜਾਬ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਦਰਪੇਸ਼ ਹਨ।
ਹੂੰ ਹੂੰ।
ਪਰ ਦਾਸ ਇਸ ਸਮੇਂ ਚਾਹੁੰਦੇ ਹੋਏ ਵੀ ਇਹਨਾਂ ਗੰਭੀਰ ਹਾਲਾਤ ਵਿੱਚ ਕਿਸੇ ਤਰ੍ਹਾਂ ਦੀ ਮਦਦ ਕਰਨ 'ਚ ਅਸਮਰੱਥ ਹੈ।
ਠੀਕ ਹੈ।
ਪੰਜਾਬ ਅਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਕੰਮਕਾਜ ਤੇ ਭਾਰੀ ਅਸਰ ਪੈ ਰਿਹਾ।
ਹੂੰ ਹੂੰ।
ਇਸ ਲਈ ਦਾਸ ਅੱਜ ਨਿਮਾਣੇ ਸੇਵਕ ਵਜੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਦੁਬਾਰਾ ਬੇਨਤੀ ਕਰਦਾ ਹਾਂ ਕਿ ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਬੁਲਾ ਕੇ ਗੁਰੂ ਮਰਿਆਦਾ ਅਨੁਸਾਰ ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਾਇਆ ਜਾਵੇ, ਉਹ ਲਾਉਣ ਦੀ ਕਿਰਪਾਲਤਾ ਕੀਤੀ ਜਾਵੇ। ਦਾਸ ਹਰ ਹੁਕਮ ਦੀ ਪਾਲਣਾ ਕਰਨ ਲਈ ਮਤਲਬ ਤਿਆਰ ਹੈ। ਪਰ ਇਹਦੇ ਵਿੱਚ ਉਹਨਾਂ ਨੇ ਇੱਛਾ ਵੀ ਪ੍ਰਗਟਾ ਕੀਤੀ, ਮੈਂ ਚੋਣ ਵੀ ਲੜਨਾ ਚਾਹੁੰਦਾ ਸੀ, ਪਰ ਮੈਨੂੰ ਮਨਜ਼ੂਰੀ ਨਹੀਂ ਮਿਲੀ।
ਠੀਕ ਹੈ। ਹੂੰ
ਇਹ ਚਿੱਠੀ ਨਿਮਾਣਾਪਣ ਨਹੀਂ ਸੀ।
ਹੂੰ।
ਇੱਥੇ ਤੁਸੀਂ ਦਲੀਲਾਂ ਤੇ ਆ ਗਏ, ਤਰਕ ਤੇ ਆ ਗਏ, ਆਪਣੀ ਸਫਾਈ ਤੇ ਆ ਗਏ, ਦੂਜਿਆਂ ਨੂੰ ਭੰਡਣ ਤੇ ਆ ਗਏ, ਆਪਣੇ ਆਪ ਨੂੰ ਬੇਦਾਗ ਤੇ ਖੜਾ ਕਰ ਲਿਆ। ਮੈਂ ਕਹਿੰਦਾ ਇਹ ਫੈਸਲਾ ਜਥੇਦਾਰ ਸਾਹਿਬ ਨੇ ਕਰਨਾ,
ਜੀ ਜੀ, ਬਿਲਕੁਲ।
ਇਹ ਇਹ ਫੈਸਲਾ ਉਹਨਾਂ ਦੇ ਹੱਥ ਹੈ ਕਿ ਉਹਨਾਂ ਕਿਹਨੂੰ ਕਿਹਨੂੰ ਖੜਾ ਹੋ ਸਕਦਾ। ਸਾਰੀ ਵਰਕਿੰਗ ਕਮੇਟੀ ਕਟਹਿਰੇ 'ਚ ਖੜੀ ਹੋਵੇ, ਸਮੁੱਚੀ ਲੀਡਰਸ਼ਿਪ ਕਟਹਿਰੇ 'ਚ ਖੜੀ ਹੋਵੇ, ਹੋ ਸਕਦਾ ਕਿ ਸਾਰਿਆਂ ਨੂੰ ਸਵਾਲ ਜਵਾਬ ਆਵੇ।
ਹੂੰ ਹੂੰ ਹੂੰ
ਫੈਸਲਾ ਤਾਂ ਇਹਨਾਂ ਤੋਂ ਉਹਨਾਂ ਤੋਂ ਸਪਸ਼ਟੀਕਰਨ ਮੰਗੇ ਹੋਏ ਆ ਨਾ, ਇੱਧਰ ਵਾਲੇ ਵੀ ਉੱਧਰ ਵਾਲੇ।
ਹੂੰ ਹੂੰ
ਪਰ ਜਦੋਂ ਸਿੰਘ ਸਾਹਿਬਾਂ ਨੇ ਇਸ ਗੱਲ ਤੇ ਰਹੇ ਕਿ ਵੀ ਜਾਂ ਤਾਂ ਸਾਨੂੰ ਹਟਾ ਦਿਓ,
ਹੂੰ ਹੂੰ
ਸਾਡੇ ਅਸਤੀਫੇ ਪ੍ਰਵਾਨ ਕਰ ਲਓ, ਹੈ ਨਾ, ਜਾਂ ਫਿਰ ਅਸਤੀਫਾ ਆਪਣਾ ਦੇ ਕੇ ਆਓ।
ਹੂੰ।
ਆਖਰ ਸੁਖਬੀਰ ਬਾਦਲ ਦਾ ਅਸਤੀਫਾ ਆ ਗਿਆ।
ਜੀ।
ਜਦੋਂ ਸੁਖਬੀਰ ਬਾਦਲ ਦਾ ਅਸਤੀਫਾ ਆਇਆ, ਅਸਤੀਫੇ ਤੋਂ ਬਾਅਦ ਦੋ ਨਾਟਕ ਵਰਕਿੰਗ ਕਮੇਟੀ 'ਚ ਹੋਇਆ।
ਹੂੰ
ਉਸ ਤੋਂ ਬਾਅਦ ਉਹ ਦੜੋਲੀ ਔਰ ਗਏ ਵੀ ਧਾਮੀ ਸਾਹਿਬ ਦੇ ਘਰੇ।
ਹੂੰ
ਆਪਾਂ ਉਹਦਾ ਹਵਾਲਾ ਦੋ ਦਿਨਾਂ ਤੋਂ ਕਰਦੇ ਆਏ ਕਿ ਉਹਦੇ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਭਾਈ ਜੇ ਤੁਹਾਨੂੰ ਲੱਗਦਾ ਕਿ ਹਾਂ, ਤਾਂ ਫਿਰ ਮੈਨੂੰ ਹਟਾ ਦਿਓ, ਮੇਰਾ ਅਸਤੀਫਾ ਪ੍ਰਵਾਨ ਕਰ ਲਓ, ਹੈ ਨਾ, ਜਾਂ ਫਿਰ ਭਰੋਸਾ ਰੱਖੋ।
ਹੂੰ
ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਅਠਾਰਾਂ ਤਰੀਕ ਦੀ ਇੱਕ ਚਿੱਠੀ ਗਈ ਹੋਈ ਹੈ ਸੁਖਬੀਰ ਸਿੰਘ ਬਾਦਲ ਦੀ, ਅਠਾਰਾਂ ਨਵੰਬਰ ਦੀ,
ਹੂੰ ਹੂੰ ਹੂੰ
ਉਸ ਨੂੰ ਜਨਤਕ ਅੱਜ ਕੀਤਾ ਗਿਆ।
ਹੂੰ
ਮਤਲਬ ਅਠਾਰਾਂ ਤਰੀਕ ਦੀ ਤੁਸੀਂ ਇੱਕ ਹੋਰ ਚੌਧਰੀ ਪਾਈ ਹੋਵੇ ਤੇ ਉਹਨੂੰ ਜਨਤਕ ਬਾਈ ਤਰੀਕ ਨੂੰ ਕਰੋ, ਇਹਦਾ ਮਤਲਬ ਅਠਾਰਾਂ ਤਰੀਕ ਨੂੰ ਚਿੱਠੀ ਤਾਂ ਭੇਜਤੀ ਤੁਸੀਂ, ਪਰ ਤੁਸੀਂ ਦੁਵਿਧਾ ਸੀ ਕਿ ਕੀ ਅਸੀਂ ਇਸ ਨੂੰ ਖੜਨਾ ਵੀ ਹੈ ਕਿ ਨਹੀਂ।
ਹੂੰ। ਬਿਲਕੁਲ, ਸਾਬਿਤ ਤਾਂ ਇਹੀ ਹੁੰਦਾ।
ਅੱਜ ਤੁਹਾਨੂੰ ਲੱਗਿਆ ਕਿ ਅੱਜ ਅਸੀਂ ਇਸ ਨੂੰ ਖੜਨਾ। ਹੁਣ ਇਹ ਚਿੱਠੀ ਦੇਖੋ, ਪੰਜ ਲਾਈਨਾਂ ਦੀ ਚਿੱਠੀ ਹੈ।
ਹੂੰ। ਠੀਕ ਹੈ ਜੀ।
ਇਹ ਆ
ਹੂੰ
ਇੱਥੇ ਲੱਗਿਆ ਕਿ ਸੁਖਬੀਰ ਹੁਣ ਨਿਮਾਣਾ ਬਣ ਕੇ ਗਿਆ, ਹੁਣ ਆਪਣਾ ਹੰਕਾਰ ਤੇ ਸ਼ਾਇਦ ਉਹਦਾ ਛੱਡ ਕੇ ਗਿਆ, ਜੇ ਇਸ ਚਿੱਠੀ ਦੇ ਹਿਸਾਬ ਨਾਲ ਖੜ ਗਏ। ਇਹ ਵੀ ਲੱਗਿਆ ਸੀ, ਪਰ ਉਸ ਤੋਂ ਬਾਅਦ ਫਿਰ ਉਹ ਹੰਕਾਰ ਵਾਪਸ ਨਜ਼ਰ ਆ ਗਿਆ।
ਹੂੰ ਹੂੰ ਹੂੰ
ਏਕਮਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹੂੰ
ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਿੰਘ ਸਾਹਿਬ, ਆਪ ਨਿਮਰ ਬੇਨਤੀ ਹੈ ਕਿ ਸਿੱਖ ਕੌਮ ਦੇ ਸਰਵ ਉੱਚ ਸਥਾਨ ਸ਼੍ਰੀ ਅਕਾਲ ਤਖਤ।
ਸਾਹਿਬ ਜੀ ਤੋਂ ਮੇਰੇ ਮਨ ਤੇ ਬੇਹੱਦ ਗਹਿਰਾ ਅਸਰ ਹੈ।
ਠੀਕ ਹੈ।
ਦਾਸ ਵੱਲੋਂ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ।
ਹੂੰ।
ਦਾਸ ਵੱਲੋਂ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਦਾਸ ਨਿਮਰਤਾ ਤੇ ਸਤਿਕਾਰ ਸਹਿਤ ਨਿਮਾਣੇ ਸਿੱਖ ਵਾਂਗ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੁੰਦਾ ਹੈ।
ਹੂੰ।
ਛੇਵੇਂ ਪਾਤਸ਼ਾਹ ਜੀ ਦਾ ਕਿਰਪਾਲੂ ਤੇ ਬਖਸ਼ਿੰਦਾ ਸਥਾਨ ਹੋਣ ਕਾਰਨ ਆਪ ਜੀ ਦਾਸ ਦੀ ਬੇਨਤੀ ਜ਼ਰੂਰ ਪ੍ਰਵਾਨ ਕਰੋ ਜੀ। ਦਾਸ ਸੁਖਬੀਰ ਬਾਦਲ, ਅਠਾਰਾਂ ਗਿਆਰਾਂ ਵੀਹ ਸੌ ਚੌਵੀ।
ਉਹ ਠੀਕ ਹੈ ਜੀ।
ਹੁਣ ਹੁਣ ਬਲਵਿੰਦਰ ਸਿੰਘ ਭੂੰਦੜ ਜ਼ੋਰ ਲਾ ਲਵੇ, ਹੁਣ ਦਲਜੀਤ ਸਿੰਘ ਚੀਮਾ ਕੋਈ ਤਰਕ ਦੇ ਲੈਣ, ਹੁਣ ਵਰਕਿੰਗ ਕਮੇਟੀ ਕਹਿ ਦੇਵੇ ਸਾਡੇ ਵੀ ਅਸਤੀਫੇ ਲੈ ਲਓ ਜੀ, ਵਾਲੇ ਆ ਜਾਣ, ਹੁਣ ਹੋਰ ਐਚ ਕੇ ਸ਼ਰਮਾ ਜਾਂ ਕੋਈ ਇਹਨਾਂ ਜੋਸ਼ੀ ਆ ਜਾਵੇ।
ਹੂੰ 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 ਹੂੰ
ਹੁਣ ਸੁਖਬੀਰ ਨੇ ਸਿੰਘ ਸਾਹਿਬਾਨ ਨੂੰ ਚਿੱਠੀ ਭੇਜ ਕੇ ਤੇ ਜਨਤਕ ਕਰਕੇ ਕਹਿਤਾ ਕਿ ਜੀ ਮੈਂ ਅਸਤੀਫਾ ਦੇ ਦਿੱਤੀ।
ਹੂੰ
ਹੁਣ ਇੱਥੇ ਸਵਾਲ ਮੁੱਕ ਗਿਆ ਕਿ ਵਰਕਿੰਗ ਕਮੇਟੀ ਪ੍ਰਵਾਨ ਕਰੂਗੀ ਜਾਂ ਨਹੀਂ ਕਰੂਗੀ, ਰੱਦ ਕਰੂਗੀ ਜਾਂ ਨਹੀਂ ਕਰੂਗੀ, ਜੋ ਕਰਨਾ ਕਰੇ।
ਹੂੰ ਹੂੰ ਜੀ ਜੀ।
ਵੇਖਦਾ ਹੁੰਦਾ ਉਹਦੀ ਕਿਹੜੀ ਗੱਲ। ਹੁਣ ਸੁਖਬੀਰ ਬਾਦਲ ਨੂੰ ਇਸ ਪੜ੍ਹਨਾ ਪੈਣਾ।
ਹੂੰ
ਫਰਕ ਕੀ ਆਇਆ, ਆਪ ਦਾ ਅਸਤੀਫਾ, ਇਹਦਾ ਮਤਲਬ ਹੁਣ ਗੱਲ ਅੱਗੇ
ਹੂੰ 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 ਹੂੰ।
ਕੱਲ ਕੱਲ ਕਿਸੇ ਵੀ ਮੁਲਕ ਵਿਸ਼ੇ ਤੇ ਆਪਾਂ ਗੱਲ ਕਰ ਸਕਦੇ ਹਾਂ ਕਿ ਹੁਣ ਮੰਨਿਆ ਜਾ ਰਿਹਾ ਕਿ ਆਉਂਦੇ ਦਿਨਾਂ ਦੇ ਵਿੱਚ ਸਿੰਘ ਸਾਹਿਬਾਨ ਅਗਲਾ ਕਦਮ ਪੁੱਟਣਗੇ।
ਹਾਂਜੀ ਹਾਂਜੀ।
ਹੋ ਸਕਦਾ ਕਿ ਉਹ ਸਾਰੀਆਂ ਧਿਰਾਂ ਨੂੰ ਬੁਲਾ ਲੈਣ, ਹੋ ਸਕਦਾ ਉਹ ਕਦੇ ਸੁਖਬੀਰ ਬਾਦਲ ਨੂੰ ਬੁਲਾ ਕੇ ਪਹਿਲਾਂ ਇੱਕ ਸੱਥਾ ਵਾਲਾ ਆਰ ਪਾਰ ਮਸਲਾ ਨਿਬੜ ਜਾਵੇ।
ਜੀ।
ਇਹ ਵੀ ਮੰਨਿਆ ਜਾ ਰਿਹਾ ਕਿ ਧਾਰਮਿਕ ਸਜ਼ਾ ਵੀ ਜੇ ਮਿਲੂਗੀ ਤਾਂ ਉਹ ਵੀ ਖਾਲੀ,
ਹੂੰ ਹੂੰ ਹੂੰ
ਤੇ ਜੇ ਰਾਜਨੀਤਿਕ ਰਾਜਨੀਤਿਕ ਲਾਉਣ ਦਾ ਵੀ ਅਧਿਕਾਰ ਹੈ, ਇਹ ਬੇਲੋੜਾ ਪ੍ਰਚਾਰ ਹੈ ਕਿ ਸਿੰਘ ਸਾਹਿਬ ਰਾਜਨੀਤਿਕ ਸਜ਼ਾ ਨਹੀਂ ਲੱਗ ਸਕਦੀ।
ਹੂੰ ਹੂੰ
ਸੋ ਇਹ ਹੁਣ ਰਾਹ ਮੋਕਲਾ ਹੁੰਦਾ ਨਜ਼ਰ ਆਉਂਦਾ।
ਹੂੰ ਹੂੰ
ਹੁਣ ਇਹ ਮਾਮਲਾ ਆਉਂਦੇ ਹਫ਼ਤੇ, ਦਸ ਦਿਨ, ਪੰਦਰਾਂ ਦਿਨ, ਅੱਧ ਮਹੀਨੇ ਦੇ ਵਿੱਚ ਆਪਣੇ ਸਿਖਰ ਤੇ ਆਪਣਾ ਫੈਸਲਾ ਪਹੁੰਚਦਾ ਨਜ਼ਰ ਆਉਂਦਾ, ਬਸ਼ਰਤੇ ਸੁਖਬੀਰ ਬਾਦਲ ਹੁਣ ਇਸ ਚਿੱਠੀ ਦੇ ਵਾਂਗ ਨਿਮਾਣਾ ਸਿੱਖ ਬਣਿਆ ਰਹੇ।
ਹੂੰ ਹੂੰ। ਸ਼ਬਦਾਂ ਦੀ ਜਿਹੜੀ ਇਬਾਰਤ ਆ ਨਾ, ਜਿਹੜੀ ਚਿੱਠੀ ਦੀ ਇਬਾਰਤ ਹੈ, ਉਹ ਨਾ ਸਿਰਫ ਇਕੱਲੇ ਸ਼ਬਦ ਨਹੀਂਗੇ, ਉਹ ਤੁਹਾਡੀ ਮਨੋਭਾਵਨਾ ਨੂੰ ਵੀ ਪ੍ਰਗਟ ਕਰਦੀ ਹੈ। ਜਿਵੇਂ ਤੁਸੀਂ ਕਿਹਾ ਨਾ ਕਿ ਇਸ ਵਾਰੀ ਫਰਕ ਹੈ, ਇਹ ਫਰਕ ਪਹਿਲਾਂ ਦੋ ਵਾਰੀਆਂ ਚ ਨਜ਼ਰ ਨਹੀਂ ਸੀ ਆ ਰਿਹਾ, ਇਸ ਵਾਰੀ ਆ ਰਿਹਾ। ਸੋ ਉਮੀਦ ਹੈ, ਚਲੋ ਆਪਾਂ ਕਰਦੇ ਹਾਂ ਕਿ ਚਲੋ ਕੋਈ ਵੀ ਹੈ, ਚਾਹੇ ਉਹ ਧਰਮ ਦੀ ਕਚਹਿਰੀ ਦੇ ਵਿੱਚ ਹੈ, ਚਾਹੇ ਉਹ ਦੁਨਿਆਵੀ ਕਚਹਿਰੀ ਦੇ ਵਿੱਚ ਹੈ।
ਹੁਣ ਦਰੁਸਤ ਹੋ ਗਿਆ
ਹੂੰ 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 ਹੂੰ।
ਇਸ ਵਾਸਤੇ ਉਹ ਕਦਮ ਹੈ।
ਜੀ ਜੀ ਬਿਲਕੁਲ।
ਇਹਦਾ ਕੀਤਾ ਹੁੰਦਾ ਇਸ ਤੱਕ ਅਕਾਲੀ ਦਲ ਆਏ ਨਾ ਹੁੰਦੇ, ਪਹਿਲੀ ਉਹ ਗੱਲ ਪਹਿਲੀ ਉਹ ਗਲਤੀ ਤੇ ਜਾ ਕੇ ਗੁਨਾਹ ਕਬੂਲ ਕਰਕੇ ਖੜ ਜਾਂਦੇ ਉਸ।
ਹੂੰ। ਹਾਂਜੀ ਹਾਂਜੀ। ਹੂੰ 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 ਹੂੰ।
ਉਹ ਆਪਣੇ ਜਵਾਕਾਂ ਨੂੰ ਆਮ ਮਾਪੇ ਕਹਿੰਦੇ ਹੁੰਦੇ ਸੀ ਨਾ ਕਿ ਇੱਕ ਝੂਠ ਨੂੰ ਲੁਕਾਉਣ ਲਈ ਫਿਰ ਤੁਹਾਨੂੰ ਹੋਰ ਝੂਠ ਬੋਲਣਾ।
ਸੌ ਮਾਰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸੋ ਇਹ ਉਹ ਅੱਜ ਅਕਾਲੀ ਦਲ ਖੜਾ ਹੈ ਤੇ ਇਹਦੀ ਆਪਣੇ ਗੁਨਾਹਾਂ ਤੇ ਪਰਦਾ ਪਾਉਣ ਲਈ ਗੁਨਾਹ ਦਰਜ ਨਾ ਕਰਦੇ।
ਹੂੰ ਹੂੰ। ਜੇ ਇਹ ਤਾਂ ਜੇਕਰ ਜੇ ਤੁਹਾਡਾ ਅੱਜ ਮੁਹਾਂਦਰਾ ਹੀ ਕੁਛ ਹੋਰ ਹੁੰਦਾ, ਪਰ ਦੇਰੀ ਸਮਾਂ ਦਰ ਸਮਾਂ, ਦੇਰੀ ਦਰ ਦੇਰੀ ਕਰਦੇ ਗਏ ਕਰਦੇ ਗਏ ਤੇ ਆਹ ਮੁਹਾਣਾ ਤੇ ਆਖੜੇ ਨੇ। ਖੈਰ।